ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਸਵਾਗਤ ਹੈ ਵਿਰਸਾ ਚੈਨਲ ਤੇ। ਮੈਂ ਅਵਨੀਤ ਕੌਰ ਆਪ ਸਭ ਦੇ ਸਨਮੁਖ ਇੱਕ ਵਾਰੀ ਫਿਰ ਹਾਜ਼ਰ ਹੋਈ ਹਾਂ ਲੈ ਕੇ ਪੰਥਕ ਮਸਲਿਆਂ ਦੇ ਸੰਬੰਧ ਵਿੱਚ ਵਿਸ਼ੇਸ਼ ਪ੍ਰੋਗਰਾਮ PANTHNAMA, ਜਿਸ ਵਿੱਚ ਅਸੀਂ ਜਾਣਾਂਗੇ ਪੰਥ ਦੇ ਵੱਖ-ਵੱਖ ਮਸਲੇ ਅਤੇ ਸਰਗਰਮੀਆਂ ਬਾਰੇ। ਆਓ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। PANTHNAMA ਦੇ ਮੁੱਖ ਬੰਦ ਵਿੱਚ ਜਾਣਾਂਗੇ ਸਭ ਤੋਂ ਪਹਿਲਾਂ ਇਕਤਾਲੀ ਸਾਲ ਵਿੱਚ ਸਿੱਖ ਵਿਕਾਸ ਬਾਰੇ। ਦੂਜਾ, ਡੇਰਾ ਸੱਚਾ ਸੌਦਾ ਦਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਮਿਲੀ ਪੈਰੋਲ ਬਾਰੇ। ਤੀਜਾ, ਜਾਣਾਂਗੇ ਤਿੰਨ ਫਰਵਰੀ ਨੂੰ ਮਹਿਜਨਗਰ ਸਿੱਖ ਹੱਤਿਆਕਾਂਡ ਬਾਰੇ। ਆਓ ਹੁਣ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। ਸੰਸਾਰ ਦੀ ਆਬਾਦੀ ਜਿੱਥੇ ਵੱਧ ਰਹੀ ਹੈ, ਉੱਥੇ ਹੀ ਵੱਖ-ਵੱਖ ਧਰਮ ਅਤੇ ਸਭਿਅਤਾਵਾਂ ਦਾ ਇਜ਼ਾਫਾ ਵੀ ਹੋ ਰਿਹਾ ਹੈ, ਪਰ ਸਿੱਖਾਂ ਦੀ ਆਬਾਦੀ ਦਾ ਇਜ਼ਾਫਾ ਘਟਦਾ ਜਾ ਰਿਹਾ ਹੈ, ਜੋ ਸਿੱਖ ਸਭਿਅਤਾ ਲਈ ਕਾਫੀ ਨੁਕਸਾਨਪੂਰਵਕ ਸਾਬਤ ਹੋ ਸਕਦਾ ਹੈ। ਜਾਣਦੇ ਹਾਂ ਪੂਰੀ ਰਿਪੋਰਟ ਬੀਬੀ ਹਰਸ਼ਦੀਪ ਕੌਰ ਪਾਸੋਂ।
ਇਨਸਾਨੀ ਗਿਣਤੀ ਦੇ ਵਿਗਿਆਨੀਆਂ ਦਾ ਅਨੁਮਾਨ ਹੈ ਕਿ ਅੱਜਕੱਲ੍ਹ ਇੱਕੀਵੀਂ ਸਦੀ ਵਿੱਚ ਸਾਰੀ ਦੁਨੀਆ ਵਿੱਚ ਇਨਸਾਨਾਂ ਦੀ ਗਿਣਤੀ ਨਵੇਂ ਜਨਮੇ ਬੱਚਿਆਂ ਪ੍ਰੋਕਰੀਏਸ਼ਨ ਦੇ ਆਧਾਰ 'ਤੇ ਤਕਰੀਬਨ ਤਕਰੀਬਨ ਇਕਤਾਲੀ ਸਾਲਾਂ ਦੇ ਵਕਫੇ ਵਿੱਚ ਦੁੱਗਣੀ ਹੋ ਜਾਂਦੀ ਹੈ। ਇਹ ਸਾਰੇ ਸੰਸਾਰ ਦਾ ਔਸਤਨ ਅੰਕੜਾ ਹੈ, ਪਰ ਇਸ ਦੇ ਨਾਲ ਦੁਨੀਆ ਵਿੱਚ ਕਈ ਮੁਲਕਾਂ ਦੀ ਅਤੇ ਕਈ ਕੌਮਾਂ ਜਾਂ ਫਿਰਕਿਆਂ ਦੀ ਪ੍ਰੋਕਰੀਏਸ਼ਨ ਦੁਆਰਾ ਗਿਣਤੀ ਘਟਦੀ ਜਾ ਰਹੀ ਹੈ ਅਤੇ ਇਸ ਦੇ ਉਲਟ ਕਈ ਮੁਲਕਾਂ, ਕਈ ਧਰਮਾਂ, ਕਈ ਕੌਮਾਂ ਜਾਂ ਫਿਰਕਿਆਂ ਦੀ ਗਿਣਤੀ ਪ੍ਰੋਕਰੀਏਸ਼ਨ ਦੁਆਰਾ ਵੱਧਦੀ ਜਾ ਰਹੀ ਹੈ। ਇਸ ਦੇ ਇਲਾਵਾ ਕਈ ਧਰਮ, ਕੌਮ, ਫਿਰਕੇ ਦੂਜਿਆਂ ਦੇ ਧਰਮ ਦੇ ਪੈਰੋਕਾਰਾਂ ਨੂੰ ਆਪਣੇ ਪ੍ਰਚਾਰ ਜਾਂ ਕਿਸੇ ਕਿਸਮ ਦੇ ਦਬਾਅ ਦੁਆਰਾ ਆਪਣੇ ਵਿੱਚ ਰਲਾ ਰਹੇ ਹਨ। ਇਹਨਾਂ ਕਾਰਨਾਂ ਕਰਕੇ ਸੰਤੁਲਨ ਕਾਫੀ ਵਿਗੜਿਆ ਅਤੇ ਇੱਕ ਤਰਫਾ ਹੋ ਰਿਹਾ ਹੈ।
ਇਸ ਨਾਲ ਕਿਸੇ ਨਾ ਕਿਸੇ ਕੌਮ, ਧਰਮ ਜਾਂ ਫਿਰਕੇ ਦੀ ਹੋਂਦ ਨੂੰ ਬੜੀ ਠੇਸ ਪੁੱਜ ਰਹੀ ਹੈ। ਸਿੱਖ ਧਰਮ ਅੰਕੜਿਆਂ ਦੀ ਗਿਣਤੀ ਦੇ ਆਧਾਰ ਤੇ ਇੱਕ ਛੋਟਾ ਜਿਹਾ ਧਰਮ ਹੈ। ਇਸ ਦੇ ਨਾਲ ਸਾਡੇ ਧਰਮ ਦੇ ਮੁਖੀਆਂ ਵੱਲੋਂ ਪ੍ਰਚਾਰ ਦੁਆਰਾ ਕਿਸੇ ਹੋਰ ਨੂੰ ਆਪਣੇ ਧਰਮ ਵਿੱਚ ਸ਼ਾਮਿਲ ਨਾ ਕਰਨ ਦੀ ਸਹੁੰ ਪਾਈ ਹੋਈ ਹੈ। ਪ੍ਰਚਾਰ ਦੁਆਰਾ ਕਿਸੇ ਹੋਰ ਨੂੰ ਧਰਮ ਵਿੱਚ ਲਿਆਉਣ ਦਾ ਅੰਕੜਾ ਬਿਲਕੁਲ ਹੀ ਜ਼ੀਰੋ ਹੈ। ਉਤੋਂ ਸਿੱਖ ਧਰਮ ਨੂੰ ਦੁਵੱਲੀ ਮਾਰ ਇਹ ਪੈ ਰਹੀ ਹੈ ਕਿ ਸੈਂਕੜੇ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਵੀਰ ਬਾਬੇ ਨਾਨਕ ਦਾ ਧਰਮ ਛੱਡ ਗਏ ਹਨ ਅਤੇ ਛੱਡੀ ਜਾ ਰਹੇ ਹਨ। ਦੁਨੀਆ ਦੇ ਦੋ ਵੱਡੇ ਧਰਮ ਈਸਾਈ ਅਤੇ ਇਸਲਾਮ ਨੇ ਸਾਰੀ ਦੁਨੀਆ ਉੱਤੇ ਹਰ ਹੀਲੇ ਛਾ ਜਾਣ ਦਾ ਨਿਸ਼ਾਨਾ ਮਿੱਥਿਆ ਹੋਇਆ ਹੈ। ਉਹਨਾਂ ਦੀ ਸੰਸਾਰ ਵਿੱਚ ਮਿਲਵੀਂ ਗਿਣਤੀ ਤਕਰੀਬਨ ਇਕਸਠ ਪਰਸੈਂਟ ਹੈ। ਪ੍ਰੋਕਰੀਏਸ਼ਨ ਰਾਹੀਂ ਅਤੇ ਪ੍ਰਚਾਰ ਰਾਹੀਂ ਉਹ ਆਉਣ ਵਾਲੇ ਸਮੇਂ ਵਿੱਚ ਇਕਤਾਲੀ ਸਾਲਾਂ ਵਿੱਚ ਸਿਰਫ ਦੁੱਗਣੇ ਹੀ ਨਹੀਂ ਬਲਕਿ ਕਿਤੇ ਜ਼ਿਆਦਾ ਹੋ ਜਾਣਗੇ। ਸਾਡੇ ਸਿੱਖਾਂ ਦੀ ਗਿਣਤੀ ਅੱਜਕੱਲ੍ਹ ਸੰਸਾਰ ਵਿੱਚ ਤਕਰੀਬਨ ਜ਼ੀਰੋ ਪੁਆਇੰਟ ਤਿੰਨ ਪਰਸੈਂਟ ਹੈ। ਬੱਚੇ ਪੈਦਾ ਕਰਨ ਦਾ ਰੇਟ ਸਿੱਖਾਂ ਦਾ ਦਰਮਿਆਨਾ ਜਿਹਾ ਹੈ, ਪਰ ਪ੍ਰਚਾਰ ਵੱਲੋਂ ਤਾਂ ਸਾਡਾ ਬਿਲਕੁਲ ਹੀ ਸਰਿਆ ਪਿਆ ਹੈ। ਇਹ ਜ਼ੀਰੋ ਵੀ ਹੁੰਦਾ ਤਾਂ ਵੀ ਅਸੀਂ ਮਾੜੀ ਮੋਟੀ ਦਿਲ ਬਹਿਲਾਉਣ ਲਈ ਤਸੱਲੀ ਕਰ ਲੈਂਦੇ ਕਿ ਅਸੀਂ ਆਪਣੇ ਧਰਮ ਨੂੰ ਬਚਾ ਕੇ ਰੱਖਿਆ ਹੈ। ਜੇ ਵੱਧ ਨਹੀਂ ਰਹੇ ਤਾਂ ਘੱਟੋ ਘੱਟ ਖੁਰ ਤਾਂ ਨਹੀਂ ਰਹੇ। ਪਰ ਜ਼ਮੀਨੀ ਹਕੀਕਤ ਇਸ ਦੇ ਉਲਟ ਹੈ। ਨਿਰੇ ਇਹ ਦੋ ਧਰਮ ਹੀ ਹਾਵੀ ਨਹੀਂ ਹਨ, ਬਲਕਿ ਹਿੰਦੂ ਧਰਮ ਅਤੇ ਬੁੱਧ ਧਰਮ ਵੱਲੋਂ ਵੀ ਕੁਝ ਨਾ ਕੁਝ ਸਿੱਖਾਂ ਨੂੰ ਆਪਣੇ ਧਰਮ ਵਿੱਚ ਮਿਲਾਉਣ ਦੀਆਂ ਇੱਕੜ ਦੁੱਕੜ ਖਬਰਾਂ ਆਉਂਦੀਆਂ ਹੀ ਰਹਿੰਦੀਆਂ ਹਨ। ਰਾਮ ਰਹੀਮ, ਨਿਰੰਕਾਰੀ ਅਤੇ ਰਾਧਾ ਸੁਆਮੀਆਂ ਨੇ ਸਿੱਖਾਂ ਵਿੱਚੋਂ ਇੱਕ ਵੱਡਾ ਚੰਕ ਆਪਣੇ ਵੱਲ ਕਰ ਲਿਆ ਹੈ। ਇਹਨਾਂ ਤਿੰਨਾਂ ਨੂੰ ਹਾਲੇ ਧਰਮ ਦਾ ਦਰਜਾ ਨਹੀਂ ਮਿਲਿਆ, ਪਰ ਇਹ ਤਿੰਨ ਬਾਬੇ ਨਾਨਕ ਦੇ ਧਰਮ ਨੂੰ ਡੈਂਟ ਪਾਉਣ ਵਿੱਚ ਬਹੁਤ ਕਾਮਯਾਬ ਸਾਬਤ ਹੋਏ ਹਨ। ਸਿੱਖ ਧਰਮ ਵਾਸਤੇ ਨੁਕਸਾਨ ਉਸੇ ਤਰ੍ਹਾਂ ਹੀ ਹੈ, ਚਾਹੇ ਸਿੱਖ ਸਿੱਖੀ ਤੋਂ ਅਲੱਗ ਹੋ ਕੇ ਕਿਸੇ ਹੋਰ ਧਰਮ ਵਿੱਚ ਸ਼ਾਮਿਲ ਹੋ ਗਏ ਜਾਂ ਕਿਸੇ ਡੇਰੇ ਵਿੱਚ ਚਲੇ ਗਏ, ਗੱਲ ਤਾਂ ਇੱਕੋ ਹੀ ਹੈ। ਘਾਟਾ ਤਾਂ ਬਾਬੇ ਨਾਨਕ ਨੂੰ ਪਿਆ। ਇਸ ਇਕਸਠ ਪਰਸੈਂਟ ਅਤੇ ਜ਼ੀਰੋ ਪੁਆਇੰਟ ਤਿੰਨ ਪਰਸੈਂਟ ਵਾਲੀ ਰੇਸ਼ੀਓ ਬਦਲ ਜਾਣ ਦੀ ਸੰਭਾਵਨਾ ਹੈ, ਜਿਸ ਨਾਲ ਸਿੱਖਾਂ ਵਾਸਤੇ ਇਨਬੈਲੈਂਸ ਹੋਰ ਵੱਧ ਜਾਏਗਾ। ਸਿੱਖਾਂ ਦੇ ਪੈਰਾਂ ਤਲੋਂ ਦੀ ਜ਼ਮੀਨ ਖਿਸਕ ਰਹੀ ਹੈ। ਇਹ ਇੱਕ ਅਲਾਰਮਿੰਗ ਸਿਚੁਏਸ਼ਨ ਹੈ, ਪਰ ਸਿੱਖ ਕੁੰਭਕਰਨ ਦੀ ਨੀਂਦ ਸੁੱਤੇ ਪਏ ਹਨ।
ਸਿੱਖੀ ਬਾਕੀ ਸਭਾ ਵੱਲੋਂ ਕੋਈ ਬਹੁਤੀ ਪ੍ਰਾਚੀਨ ਸਭਿਅਤਾ ਨਹੀਂ, ਸਗੋਂ ਇੱਕ ਵਿਕਾਸਵਈ ਸਭਾ ਹੈ। ਇਹਨਾਂ ਵਿੱਚ ਇਸ ਦੀ ਆਬਾਦੀ ਦੀ ਕਟੌਤੀ ਸੱਚਮੁੱਚ ਹੀ ਚਿੰਤਾ ਦਾ ਵਿਸ਼ਾ ਹੈ। ਵਧਦੇ ਹਾਂ ਅੱਗੇ। ਡੇਰਾ ਸੱਚਾ ਸੌਦਾ ਦਾ ਮੁਖੀ ਗੁਰਮੀਤ ਰਾਮ ਰਹੀਮ, ਜੋ ਕਿ ਕਤਲ ਅਤੇ ਬਲਾਤਕਾਰ ਦੇ ਮਾਮਲੇ ਵਿੱਚ ਸਜ਼ਾ ਕੱਟ ਰਿਹਾ ਹੈ, ਇੱਕ ਵਾਰ ਫਿਰ ਪੈਰੋਲ ਤੋਂ ਬਾਹਰ ਆਇਆ ਹੈ। ਸਿੱਖ ਜਥੇਬੰਦੀਆਂ ਵਿੱਚ ਇਸ ਪੱਖੋਂ ਭਾਰੀ ਰੋਸ ਹੈ। ਜਾਣਦੇ ਹਾਂ ਵਿਸਤਾਰ ਸਹਿਤ ਇਸ ਰਿਪੋਰਟ ਰਾਹੀਂ। ਗੁਰਮੀਤ ਰਾਮ ਰਹੀਮ ਡੇਰਾ ਸੱਚਾ ਸੌਦਾ ਦੇ ਮੁਖੀ, ਜੋ ਕਿ ਬਲਾਤਕਾਰ ਅਤੇ ਕਤਲ ਦੇ ਮਾਮਲਿਆਂ ਵਿੱਚ ਦੋਸ਼ੀ ਹੈ, ਉਸ ਨੂੰ ਮੰਗਲਵਾਰ ਸਵੇਰੇ ਹਰਿਆਣਾ ਸਰਕਾਰ ਵੱਲੋਂ ਤੀਹ ਦਿਨਾਂ ਪਰੋਲ ਤੇ ਰਿਹਾ ਕੀਤਾ ਗਿਆ। ਆਓ ਜਾਣਦੇ ਹਾਂ ਇਸ ਤੇ ਸੰਖੇਪ ਰਿਪੋਰਟ। ਦੋ ਹਜ਼ਾਰ ਸਤਾਰਾਂ ਵਿੱਚ ਆਪਣੀਆਂ ਦੋ ਸ਼ਿਸ਼ਿਆਵਾਂ ਦੇ ਬਲਾਤਕਾਰ ਲਈ ਵੀਹ ਸਾਲ ਦੀ ਸਜ਼ਾ ਕੱਟ ਰਹੇ ਰਹੀਮ ਨੂੰ ਪਰੋਲ ਪੰਜ ਫਰਵਰੀ ਨੂੰ ਦਿੱਲੀ ਵਿਧਾਨ ਸਭਾ ਚੋਣਾਂ ਤੋਂ ਕੁਝ ਦਿਨਾਂ ਪਹਿਲੇ ਆਈ ਹੈ।
ਹਾਲਾਂਕਿ ਇਹ ਪਹਿਲੀ ਵਾਰ ਹੈ ਕਿ ਦੋ ਹਜ਼ਾਰ ਸਤਾਰਾਂ ਵਿੱਚ ਬਲਾਤਕਾਰ ਦੇ ਮਾਮਲਿਆਂ ਵਿੱਚ ਦੋਸ਼ੀ ਠਹਿਰਾਏ ਜਾਣ ਅਤੇ ਜੇਲ੍ਹ ਜਾਣ ਤੋਂ ਬਾਅਦ ਡੇਰਾ ਮੁਖੀ ਨੂੰ ਸਿਰਸਾ ਡੇਰਾ ਮੁੱਖ ਦਫ਼ਤਰ ਜਾਣ ਦੀ ਇਜਾਜ਼ਤ ਮਿਲੀ ਹੈ ਅਤੇ ਇਸ ਤੋਂ ਬਾਅਦ ਉਹ ਉੱਤਰ ਪ੍ਰਦੇਸ਼ ਆਸ਼ਰਮ ਵਿੱਚ ਸ਼ਿਫਟ ਹੋਣਗੇ। ਉਹਨਾਂ ਦੀ ਰਿਹਾਈ ਦੀ ਪੁਸ਼ਟੀ ਕਰਦਿਆਂ ਡੇਰਾ ਸੱਚਾ ਸੌਦਾ ਦੇ ਬਾਰੇ ਜਤਿੰਦਰ ਖੁਰਾਨਾ ਨੇ ਦੱਸਿਆ ਕਿ ਰਾਮ ਰਹੀਮ ਆਪਣੀ ਰਿਹਾਈ ਤੋਂ ਬਾਅਦ ਸਿਰਸਾ ਆਸ਼ਰਮ ਪਹੁੰਚ ਗਏ ਹਨ। Haryana Good Conduct Prisoner Act ਦੋ ਹਜ਼ਾਰ ਵੀਹ ਮੁਤਾਬਿਕ ਇੱਕ ਦੋਸ਼ੀ ਕੈਦੀ ਇੱਕ ਸਾਲ ਦੀ ਸਜ਼ਾ ਪੂਰੀ ਕਰਨ ਤੋਂ ਬਾਅਦ ਇੱਕ ਕੈਲੰਡਰ ਸਾਲ ਵਿੱਚ ਦਸ ਹਫ਼ਤੇ ਦੀ ਪਰੋਲ ਪ੍ਰਾਪਤ ਕਰ ਸਕਦਾ ਹੈ, ਜਿਸ ਨੂੰ ਦੋ ਹਿੱਸਿਆਂ ਵਿੱਚ ਲਿਆਇਆ ਜਾ ਸਕਦਾ ਹੈ। ਹਾਲਾਂਕਿ ਇਹ ਪਹਿਲੀ ਪਹਿਲੀ ਵਾਰ ਨਹੀਂ ਹੈ ਕਿ ਰਾਮ ਰਹੀਮ ਦੀ ਜੇਲ੍ਹ ਰਿਹਾਈ ਚੋਣਾਂ ਦੇ ਸਮੇਂ ਹੋਈ ਹੋਵੇ। ਉਹਨਾਂ ਦੀ ਪਰੋਲ ਤੇ ਰਿਹਾਈ ਦੀ ਵਿਰੋਧੀ ਕਰਦਿਆਂ ਪਿਛਲੇ ਸਾਲ ਹਰਿਆਣਾ ਵਿਧਾਨ ਸਭਾ ਚੋਣਾਂ ਦੌਰਾਨ ਮਾਰੇ ਗਏ ਪੱਤਰਕਾਰ ਰਾਮਚੰਦਰ ਛਤਰਪਤੀ ਦੇ ਪੁੱਤਰ ਅੰਸ਼ੁਲ ਛਤਰਪਤੀ, ਜਿਨ੍ਹਾਂ ਦੇ ਕਤਲ ਦੇ ਮਾਮਲੇ ਵਿੱਚ ਜਨਵਰੀ ਦੋ ਹਜ਼ਾਰ ਉੱਨੀ ਵਿੱਚ ਰਾਮ ਰਹੀਮ ਨੂੰ ਦੋਸ਼ੀ ਠਹਿਰਾਇਆ ਗਿਆ ਸੀ, ਉਸਨੇ ਮੁੱਖ ਚੋਣ ਆਯੋਗ ਨੂੰ ਇੱਕ ਚਿੱਠੀ ਲਿਖੀ। ਉਹਨਾਂ ਨੇ ਇਸ਼ਾਰਾ ਕੀਤਾ ਕਿ ਇਹ ਦੋ ਹਜ਼ਾਰ ਬਾਈ ਤੋਂ ਰਾਮ ਰਹੀਮ ਦੋ ਸੌ ਪੰਜੀ ਦਿਨਾਂ ਲਈ ਜੇਲ੍ਹ ਤੋਂ ਬਾਹਰ ਰਹਿ ਚੁੱਕਾ ਹੈ ਅਤੇ ਦਸ ਵਿੱਚੋਂ ਛੇ ਵਾਰ ਉਹਨਾਂ ਦੀ ਰਿਹਾਈ ਚੋਣਾਂ ਦੌਰਾਨ ਹੋਈ ਹੈ। ਉਹਨਾਂ ਨੇ ਇਹ ਵੀ ਸਵਾਲ ਉਠਾਇਆ ਕਿ ਸਿਰਸਾ ਆਸ਼ਰਮ ਵਿੱਚ ਰਹਿਣ ਦੀ ਇਜਾਜ਼ਤ ਦੇਣ ਦਾ ਫੈਸਲਾ ਕਿਉਂ ਲਿਆ ਗਿਆ। ਉਹ ਹਾਲੇ ਵੀ ਸਿਰਸਾ ਆਸ਼ਰਮ ਵਿੱਚ ਸ਼ਿਸ਼ਿਆਵਾਂ ਦੀ ਕੈਸਟ੍ਰੇਸ਼ਨ ਨਾਲ ਜੁੜੇ ਇੱਕ ਮਾਮਲੇ ਵਿੱਚ ਮੁਕੱਦਮੇ ਦਾ ਸਾਹਮਣਾ ਕਰ ਰਿਹਾ ਹੈ। ਉਹਨਾਂ ਦੀ ਬਾਰ-ਬਾਰ ਰਿਹਾਈ ਅਤੇ ਸਿਰਸਾ ਆਸ਼ਰਮ ਵਿੱਚ ਰਹਿਣ ਦੀ ਇਜਾਜ਼ਤ ਗਵਾਹਾਂ ਦੇ ਮਨ ਵਿੱਚ ਡਰ ਪੈਦਾ ਕਰੇਗੀ। ਇਸ ਸਾਰੇ ਮਾਮਲੇ ਤੇ ਐਸਜੀਪੀਸੀ ਦੇ ਜਨਰਲ ਸੈਕਟਰੀ ਗੁਰਚਰਨ ਸਿੰਘ ਗਰੇਵਾਲ ਨੇ ਇਹ ਸਵਾਲ ਉਠਾਇਆ। ਗਰੇਵਾਲ ਨੇ ਕਿਹਾ, ਹਰ ਵਾਰ ਜਦੋਂ ਰਾਮ ਰਹੀਮ ਨੂੰ ਪਰੋਲ ਮਿਲਦੀ ਹੈ ਤਾਂ ਇਹ ਸਿੱਖਾਂ ਦੇ ਜ਼ਖਮਾਂ ਨੂੰ ਨਮਕ ਛਿੜਕਣ ਦੇ ਬਰਾਬਰ ਹੁੰਦਾ ਹੈ। ਅਸੀਂ ਇੱਕ ਘੰਟੇ ਦੀ ਪਰੋਲ ਲਈ ਵੀ ਸੰਘਰਸ਼ ਕਰਦੇ ਹਾਂ, ਜਦਕਿ ਬਲਾਤਕਾਰੀਆਂ ਨੂੰ ਆਸਾਨੀ ਨਾਲ ਰਿਹਾਈ ਮਿਲ ਜਾਂਦੀ ਹੈ। ਉਹਨਾਂ ਨੇ ਅੱਗੇ ਕਿਹਾ ਕਿ ਬਹੁਤ ਸਾਰੇ ਬੰਦੀ ਸਿੱਖ ਆਪਣੀਆਂ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਜੇਲ੍ਹ ਵਿੱਚ ਹੀ ਬੰਦ ਹਨ। ਇੱਕ ਸੰਗੀਨ ਜ਼ੁਲਮ ਦਾ ਦੋਸ਼ੀ ਹਰ ਸਮੇਂ ਰਾਜਨੀਤਿਕ ਸਹਾਰੇ ਨਾਲ ਬਾਹਰ ਆ ਰਿਹਾ ਹੈ, ਪਰ ਸਜ਼ਾ ਪੂਰੀ ਕਰ ਚੁੱਕੇ ਬੰਦੀ ਸਿੰਘ ਅਜੇ ਵੀ ਜੇਲ੍ਹਾਂ ਵਿੱਚ ਹਨ। ਭਾਰਤ ਦੀ ਨਿਆਂ ਪ੍ਰਣਾਲੀ ਇਸ ਉੱਪਰ ਗੌਰ ਕਰਕੇ ਇਨਸਾਫ ਦੀ ਮੌਲਿਕਤਾ ਨੂੰ ਜ਼ਰੂਰ ਸਪਸ਼ਟ ਕਰੇ। ਵਧਦੇ ਹਾਂ ਅੱਗੇ। ਤਿੰਨ ਫਰਵਰੀ ਦੋ ਹਜ਼ਾਰ ਇੱਕ ਨੂੰ ਜਦੋਂ ਕਸ਼ਮੀਰ ਵਿੱਚ ਵਸ ਰਹੇ ਸਿੱਖਾਂ ਨੂੰ ਮੁੜ ਇੱਕ ਕਹਿਰ ਦਾ ਸਾਹਮਣਾ ਕਰਨਾ ਪਿਆ। ਮਹਿਜੂਰ ਨਗਰ ਸ਼੍ਰੀਨਗਰ ਸ਼ਹਿਰ ਵਿੱਚ ਇਸ ਦਿਨ ਸੱਤ ਬੇਦੋਸ਼ ਸਿੰਘਾਂ ਸਿੰਘਣੀਆਂ ਦਾ ਕਤਲ ਕਰ ਦਿੱਤਾ ਗਿਆ। ਜਾਣਦੇ ਹਾਂ ਪੂਰੀ ਘਟਨਾਕ੍ਰਮ ਵੀਰ ਹਰਵਿੰਦਰ ਸਿੰਘ ਜੀ ਪਾਸੋਂ।
ਨਗਰ ਸ਼੍ਰੀਨਗਰ ਦੇ ਇੱਕ ਛੋਟਾ ਜਿਹਾ ਇਲਾਕਾ ਜੋ ਕੱਲ੍ਹ ਤੱਕ ਦੁਨੀਆ ਲਈ ਅਣਜਾਣ ਸੀ, ਅੱਜ ਚਿੱਟੀ ਸਿੰਘਪੁਰਾ ਵਾਂਗ ਭਾਰਤ ਦੇ ਖੂਨੀ ਇਤਿਹਾਸ ਵਿੱਚ ਆਪਣੀ ਇੱਕ ਜਗ੍ਹਾ ਬਣਾ ਗਿਆ ਹੈ। ਤਿੰਨ ਫਰਵਰੀ ਦੋ ਹਜ਼ਾਰ ਇੱਕ ਸ਼ਨੀਵਾਰ ਦੀ ਖੂਨੀ ਘਟਨਾ ਨੇ ਇੱਥੇ ਰਹਿਣ ਵਾਲੇ ਸਿੱਖ ਭਾਈਚਾਰੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਸੱਤ ਸਿੱਖ ਭਾਈਆਂ ਦੀ ਹੱਤਿਆ ਅਤੇ ਪੰਜ ਹੋਰ ਜ਼ਖਮੀਆਂ ਦੇ ਸਾਰੀ ਕੌਮ ਨੂੰ ਦੁੱਖ, ਡਰ ਅਤੇ ਗੁੱਸੇ ਨਾਲ ਭਰ ਦਿੱਤਾ ਹੈ। ਹੱਤਿਆਵਾਂ ਅਤੇ ਡਰ ਦਾ ਮਾਹੌਲ। ਇਹ ਘਟਨਾ ਸ਼੍ਰੀਨਗਰ ਦੇ ਮਹਿਜੂਰ ਨਗਰ ਵਿਖੇ ਵਾਪਰੀ, ਜੋ ਲਾਲ ਚੌਕ ਤੋਂ ਸਿਰਫ ਚਾਰ ਕਿਲੋਮੀਟਰ ਦੂਰ ਹੈ। ਮਾਰੇ ਗਏ ਹਨ ਸਤਨਾਮ ਸਿੰਘ, ਚਰਨਜੀਤ ਸਿੰਘ, ਗੁਰਮੀਤ ਸਿੰਘ, ਸੂਰਜ ਸਿੰਘ, ਸੁਮੀਤਪਾਲ ਸਿੰਘ, ਬਲਵੰਤ ਸਿੰਘ।
ਮੂਲ ਤੇ ਸਪਸ਼ਟ ਜਾਣਕਾਰੀ ਦੀ ਕਮੀ ਹੈ ਕਿਉਂਕਿ ਘਟਨਾ ਦੇ ਕੋਈ ਗਵਾਹ ਨਹੀਂ ਹਨ। ਵਸਨੀਕਾਂ ਦੇ ਅਨੁਸਾਰ ਦੋ ਹਥਿਆਰਬੰਦ ਟੋਲੀਆਂ ਨੇ ਗ੍ਰਾਮੀਣਾਂ ਤੇ ਦੋ ਵੱਖ-ਵੱਖ ਪਾਸਿਆਂ ਤੋਂ ਗੋਲੀਆਂ ਚਲਾਈਆਂ। ਜਿੱਥੇ ਵੀ ਉਹਨਾਂ ਨੂੰ ਪੱਗ ਵਾਲੇ ਲੋਕ ਨਜ਼ਰ ਆਏ, ਉੱਥੇ ਗੋਲੀਆਂ ਚਲਾਈਆਂ, ਇਹ ਲੋਕ ਕਹਿੰਦੇ ਹਨ। ਡਰ ਅਤੇ ਨਿਰਭਰਤਾ। ਜਥੇਬੰਦੀਆਂ ਤੇ ਮੀਡੀਆ ਤੇ ਵੀ ਗੁੱਸਾ ਹੈ। ਇਲਜ਼ਾਮ ਲਾਇਆ ਜਾ ਰਿਹਾ ਹੈ ਕਿ ਮੁੱਖ ਖਬਰਾਂ ਦੇ ਸਹੀ ਸਥਿਤੀ ਦਰਸਾਉਣ ਦੀ ਘਾਟ ਨੇ ਹੱਤਿਆਵਾਂ ਨੂੰ ਜਨਮ ਦਿੱਤਾ। ਸਥਾਨਕ ਲੋਕ ਕਹਿੰਦੇ ਹਨ ਕਿ ਉਹਨਾਂ ਨੇ ਪਹਿਲਾਂ ਹੀ ਅਧਿਕਾਰੀਆਂ ਅਤੇ ਮੀਡੀਆ ਨੂੰ ਸੰਭਾਵਿਤ ਹਮਲੇ ਬਾਰੇ ਜਾਣਕਾਰੀ ਦਿੱਤੀ ਸੀ, ਪਰ ਉਹਨਾਂ ਦੀ ਗੰਭੀਰਤਾ ਨਾਲ ਸੁਣਵਾਈ ਨਹੀਂ ਹੋਈ। ਇਸ ਹਮਲੇ ਦੇ ਵਿੱਚ ਆਪਣੇ ਪੁੱਤਰ ਅਤੇ ਪਤੀ ਨੂੰ ਗੁਆਉਣ ਵਾਲੀ ਬੀਬੀ ਸਤਿੰਦਰ ਕੌਰ, ਜੋ ਕਿ ਇਸ ਇਲਾਕੇ ਵਿੱਚ ਉਹਨਾਂ ਦੇ ਨਾਲ ਆਪਣੇ ਨਵੇਂ ਬਣੇ ਗ੍ਰਹਿ ਦਾ ਕੰਮ ਕਰਵਾ ਰਹੇ ਸਨ, ਵੱਲੋਂ ਵਿਰਸਾ ਚੈਨਲ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਕਿਵੇਂ ਸੜਕਾਂ ਤੇ ਆ ਕੇ ਹੀ ਉਹਨਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਕਰਕੇ ਉਹਨਾਂ ਦਾ ਅਠਾਰਾਂ ਸਾਲ ਦਾ ਪੁੱਤਰ ਸੁਮੀਤਪਾਲ ਸਿੰਘ ਅਤੇ ਉਹਨਾਂ ਦੇ ਪਤੀ ਕਵਲ ਨੈਣ ਸਿੰਘ ਉਸ ਸਮੇਂ ਇਹਨਾਂ ਗੋਲੀਆਂ ਦਾ ਸ਼ਿਕਾਰ ਹੋ ਗਏ ਤੇ ਅੱਜ ਤੱਕ ਕੋਈ ਵੀ ਸਰਕਾਰੀ ਮੁਆਵਜ਼ਾ ਜਾਂ ਸਰਕਾਰੀ ਪੁੱਛਗਿੱਛ ਤਹਿਕੀਕਾਤ ਇਸ ਮਾਮਲੇ ਦੀ ਅੱਜ ਤੱਕ ਨਹੀਂ ਹੋਈ ਹੈ। ਸਿੱਖ ਭਾਈਚਾਰੇ ਦੀ ਗੁਹਾਰ। ਇਸ ਹਾਦਸੇ ਨੇ ਨਾ ਸਿਰਫ ਸਿੱਖ ਕੌਮ ਨੂੰ ਗੰਭੀਰ ਡਰ ਅਤੇ ਗੁੱਸੇ ਨਾਲ ਭਰਿਆ ਹੈ, ਪਰ ਉਹ ਸਾਡੇ ਸਮਾਜ ਦੇ ਇੱਕ ਵੱਡੇ ਦੁਰਭਾਗ ਨੂੰ ਬਿਆਨ ਕਰਦਾ ਹੈ। ਕਿਉਂ ਸਦੀਆਂ ਤੋਂ ਰਹਿੰਦੇ ਲੋਕ ਆਪਣੇ ਹੀ ਘਰ ਛੱਡਣ ਲਈ ਮਜਬੂਰ ਹੋ ਰਹੇ ਹਨ? ਕਿ ਉਹਨਾਂ ਦੇ ਦਾਅਵੇ ਅਤੇ ਹੱਕਾਂ ਦੀ ਪੁਰਸਾਂਸ਼ੀ ਨਹੀਂ ਹੋ ਸਕਦੀ? ਇਹ ਸਾਡੇ ਲਈ ਇੱਕ ਸਵਾਲ ਹੈ। ਆਓ ਸਮਾਜਿਕ ਸਦਭਾਵਨਾ ਅਤੇ ਸ਼ਾਂਤੀ ਲਈ ਅੱਗੇ ਵਧੀਏ ਤਾਂ ਜੋ ਮਹਿਜੂਰ ਨਗਰ ਜਿਹੀ ਘਟਨਾਵਾਂ ਦੁਬਾਰਾ ਨਾ ਵਾਪਰਨ।
ਕਸ਼ਮੀਰ ਵਿੱਚ ਵਸਦੇ ਸਿੱਖਾਂ ਲਈ ਇਹ ਦਿਨ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਉਹ ਪਰਿਵਾਰ ਅੱਜ ਵੀ ਇਨਸਾਫ ਦੇ ਉੱਪਰ ਨਜ਼ਰ ਟਿਕਾ ਕਰ ਇਹ ਸੋਚ ਰਿਹਾ ਹੈ ਕਿ ਕਿਸ ਕਾਰਨ ਉਹਨਾਂ ਨੂੰ ਇਹ ਸਬਬ ਭੋਗਣਾ ਪਿਆ। ਆਓ ਯਤਨ ਕਰੀਏ ਕਸ਼ਮੀਰ ਦੇ ਸਿੱਖਾਂ ਦੀ ਇਹਨਾਂ ਕੁਰਬਾਨੀਆਂ ਨੂੰ ਪ੍ਰਤੱਖ ਰੱਖੀਏ। ਪੰਥਨਾਮਾ ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲੇ ਅਤੇ ਗਤੀਵਿਧੀਆਂ ਨੂੰ ਆਪ ਤੱਕ ਪਹੁੰਚਾਉਣ ਦੀ ਹੈ। ਇਹਨਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸੇ ਨਾਲ ਦਿਓ ਮੈਨੂੰ ਇਜਾਜ਼ਤ, ਤਾਂ ਮਿਲਦੇ ਹਾਂ ਅਗਲੇ ਹਫਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।